ਜਿਸ ਤਰ੍ਹਾਂ ਜੋ ਸਾਰੇ ਜਾਣਦੇ ਨੇ, ਜੋ ਠੰਡ ਦਾ ਪ੍ਰਕੋਪ ਆ ਪੰਜਾਬ ਦੇ ਵਿੱਚ ਦਿਨ ਬ ਦਿਨ ਵੱਧ ਰਿਹਾ ਹੈ, ਅਤੇ ਜਿਸ ਨਿਊਜ਼ ਦਾ ਅਪਡੇਟ ਦਾ ਇੰਤਜ਼ਾਰ ਸਾਰੇ, ਚਾਹੇ ਬੱਚੇ ਹੋਣ ਸਕੂਲਾਂ ਦੇ, ਚਾਹੇ ਟੀਚਰਸ ਜਾਂ ਉਹਨਾਂ ਦੇ ਮਾਪੇ ਇੰਤਜ਼ਾਰ ਕਰ ਰਹੇ ਸੀ ਅਤੇ ਮੰਗ ਉੱਠ ਰਹੀ ਸੀ ਦਿਨ ਬ ਦਿਨ ਕਿ ਛੁੱਟੀਆਂ ਵਿੱਚ, ਜੋ ਸਰਦੀ ਦੀਆਂ ਛੁੱਟੀਆਂ ਵਿੱਚ ਵਾਧਾ ਕੀਤਾ ਜਾਵੇ, ਜੋ ਪੰਜਾਬ ਦੇ ਸਰਕਾਰੀ ਸਕੂਲ ਨੇ ਜਾਂ ਕੋਈ ਵੀ ਸਕੂਲ ਨੇ। ਤਾਂ ਕਿਉਂਕਿ ਨਾਲ ਦੀਆਂ ਜੋ ਸਟੇਟਸ ਨੇ, ਚਾਹੇ ਮਤਲਬ ਚੰਡੀਗੜ੍ਹ ਆ, ਚਾਹੇ ਹਰਿਆਣਾ, ਉਹਨਾਂ ਤੱਕ ਤਕਰੀਬਨ ਕੋਈ ਪੰਦਰਾਂ ਜਨਵਰੀ ਤੱਕ ਛੁੱਟੀਆਂ ਹੋਈਆਂ ਨੇ। ਅਤੇ ਇਸ 'ਤੇ ਆ ਜੋ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ ਦਾ ਹੁਣੇ-ਹੁਣੇ ਜੋ ਟਵੀਟ ਵੀ ਅਤੇ ਫੇਸਬੁੱਕ ਪੇਜ 'ਤੇ ਵੀ ਉਹਨਾਂ ਨੇ ਅਪਡੇਟ ਦੇ ਦਿੱਤੀ ਗਈ ਹੈ, ਅਤੇ ਉਹਨਾਂ ਨੇ ਕਿਹਾ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਵਿੱਚ ਲਗਾਤਾਰ ਵੱਧ ਰਹੀ ਠੰਡ ਅਤੇ ਧੁੰਦ ਨੂੰ ਦੇਖਦਿਆਂ, ਬੱਚਿਆਂ ਅਤੇ ਸਟਾਫ ਦੀ ਸਿਹਤ ਅਤੇ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਸੂਬੇ ਦੇ ਸਾਰੇ ਸਰਕਾਰੀ ਏਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਸੱਤ ਜਨਵਰੀ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਨੇ। ਅਤੇ ਹੁਣ ਸੂਬੇ ਦੇ ਸਾਰੇ ਸਕੂਲ ਅੱਠ ਜਨਵਰੀ ਤੋਂ ਆਮ ਦਿਨਾਂ ਵਾਂਗ ਖੁੱਲ੍ਹਣਗੇ, ਯਾਨੀ ਕਿ ਹੁਣ ਇਕੱਤੀ ਮਾਰਚ ਤੱਕ ਜੋ ਛੁੱਟੀਆਂ ਸੀ, ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਕੂਲ ਲੱਗਣੇ ਸੀ, ਅਤੇ ਹੁਣ ਇਹ ਸਕੂਲ ਆ ਜੋ ਅੱਠ ਜਨਵਰੀ ਨੂੰ ਖੁੱਲ੍ਹਣਗੇ, ਯਾਨੀ ਕਿ ਸੱਤ ਛੁੱਟੀਆਂ ਵਿੱਚ ਦਾ ਵਾਧਾ, ਜੋ ਠੰਡ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਰੇ ਸਰਕਾਰੀ, private school, primary, high, secondary ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਜਾਵੇ ਸਾਰੇ ਬੱਚਿਆਂ ਤੱਕ ਅਤੇ ਟੀਚਰਸ ਤੱਕ ਅਤੇ ਮਾਪਿਆਂ ਤੱਕ, ਤਾਂ ਕਿ ਇਹ ਇਨਫੋਰਮੇਸ਼ਨ ਜਲਦੀ ਤੋਂ ਜਲਦੀ ਸਭ ਤੱਕ ਪਹੁੰਚ ਸਕੇ, ਕਿਉਂਕਿ ਦੂਰ ਡਿਊਟੀ ਨਿਭਾਉਣ ਵਾਲੇ ਟੀਚਰਸ ਜੋ ਸਟੇਸ਼ਨ 'ਤੇ ਪਹੁੰਚਣ ਲਈ ਰਵਾਨਾ ਹੁੰਦੇ ਨੇ। ਤਾਂ ਇਸ ਨਿਊਜ਼ ਨੂੰ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਵੇ। So thank you so much ਇਸ ਵੀਡੀਓ ਨੂੰ ਵੇਖਣ ਲਈ।